On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਹੈ। ਕਈ ਜਿਹੜੇ ਘਰ ਨੇ ਉਹ ਤਬਾਹ ਹੋਏ ਨੇ, ਲੋਕ ਘਰਾਂ ਤੋਂ ਬੇਘਰ ਹੋਏ ਨੇ, ਤਾਂ ਉੱਥੇ ਹੀ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ ਹੈ। ਤਾਂ ਹੁਣ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਐਲਾਨ ਕਰਦਿਆਂ ਉਹਨਾਂ ਦੇ ਵੱਲੋਂ ਜਿਹੜੇ ਕਿ ਪੀੜਿਤ ਪਰਿਵਾਰ ਨੇ ਉਹਨਾਂ ਨੂੰ ਪੰਜ ਲੱਖ ਰੁਪਏ ਦੀ ਰਾਸ਼ੀ ਦੇ ਨਾਲ ਜਿਹੜਾ ਆਪਰੇਸ਼ਨ ਰਾਹਤ ਦੇ ਤਹਿਤ ਹੜ੍ਹ ਪ੍ਰਭਾਵਿਤ ਖੇਤਰ ਵਿੱਚ ਪੰਜਾਹ ਘਰਾਂ ਦੀ ਨੁਹਾਰ ਬਦਲਣ ਦਾ ਜ਼ਿੰਮਾ ਲਿਆ ਹੈ। ਪੰਜਾਹ ਘਰ ਜਿਹੜੇ ਕਿ ਤਬਾਹ ਹੋਏ ਨੇ ਹੜ੍ਹਾਂ ਦੇ ਕਾਰਨ, ਉਹਨਾਂ ਦੀ ਨੁਹਾਰ ਇਹਨਾਂ ਦੇ ਵੱਲੋਂ ਬਦਲੀ ਜਾਵੇਗੀ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਨਾਲ ਹੀ ਨਾਲ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ। ਤਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਘਰ ਕਈ ਘਰ ਜਿਹੜੇ ਨੇ ਉਹ ਹੜ੍ਹਾਂ ਦੇ ਕਾਰਨ ਤਬਾਹ ਹੋਏ ਨੇ, ਤਾਂ ਜਿਸ ਤੋਂ ਬਾਅਦ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ ਹੈ। ਤਾਂ ਉੱਥੇ ਹੀ ਹੁਣ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਵੀ ਵੱਡਾ ਐਲਾਨ ਕੀਤਾ ਗਿਆ। ਤਾਂ ਬੇਸ਼ੱਕ ਭਾਖੜਾ ਤੇ ਡੈਮ ਤੇ ਹਿਮਾਚਲ ਤੋਂ ਆ ਰਿਹਾ ਵੱਧ ਮਾਤਰਾ ਵਿੱਚ ਬਰਸਾਤੀ ਪਾਣੀ ਘਟ ਗਿਆ ਹੋਵੇ, ਪਰ ਫਿਰ ਵੀ ਹਲੇ ਵੀ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਅਜਿਹੇ ਪਿੰਡ ਹਨ ਜਿਨ੍ਹਾਂ ਵਿੱਚ ਲੋਕਾਂ ਦੇ ਘਰਾਂ ਦਾ ਤੇ ਜ਼ਮੀਨ ਦਾ ਤੇ ਸੜਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਉਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ ਟੀਮ ਵੱਲੋਂ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕੀਤਾ ਜਾਵੇਗਾ ਤੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਤੇ ਨਾਲ ਹੀ ਨੁਕਸਾਨੇ ਹੋਏ ਘਰਾਂ ਦੀ ਜਿਹੜੀ ਨੁਹਾਰ ਬਦਲਣ ਦਾ ਉਹਨਾਂ ਉਹਨਾਂ ਦੇ ਵੱਲੋਂ ਜ਼ਿੰਮਾ ਲਿਆ ਗਿਆ, ਤਾਂ ਜਲਦ ਤੋਂ ਜਲਦ ਉਹਨਾਂ ਦੇ ਵੱਲੋਂ ਇਹ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਤਾਂ ਹੜ੍ਹਾਂ ਕਾਰਨ ਕਈ ਇਲਾਕੇ ਜਿਹੜੇ ਪੰਜਾਬ ਦੇ ਨੇ ਉਹ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਲੋਕਾਂ ਨੇ ਜਿਹੜੇ ਨਵੇਂ ਘਰ ਬਣਾਏ ਸੀ ਉਹਨਾਂ ਨੂੰ ਵੀ ਹੜ੍ਹਾਂ ਦੀ ਮਾਰ ਵੱਜੀ ਹੈ ਤੇ ਕਈ ਘਰ ਜਿਹੜੇ ਢਹਿ ਗਏ ਨੇ, ਲੋਕ ਘਰਾਂ ਤੋਂ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ। ਤਾਂ ਉੱਥੇ ਹੀ ਹਰ ਕਿਸੇ ਦੇ ਵੱਲੋਂ, ਹਰ ਪੰਜਾਬੀ ਦੇ ਵੱਲੋਂ ਅੱਜ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਹੜ੍ਹ ਪੀੜਤਾਂ ਦੇ ਨਾਲ ਅੱਜ ਹਰ ਪੰਜਾਬੀ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਿਆ। ਉੱਥੇ ਹੀ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਵੀ ਵੱਡਾ ਐਲਾਨ ਕੀਤਾ ਗਿਆ। ਤਾਂ ਐਲਾਨ ਕਰਦਿਆਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਆਪਣੇ ਪਰਿਵਾਰ ਦੇ ਵੱਲੋਂ ਪੰਜ ਲੱਖ ਰੁਪਏ ਦੀ ਰਾਸ਼ੀ ਨਾਲ ਆਪਰੇਸ਼ਨ ਰਾਹਤ ਦੇ ਤਹਿਤ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪੰਜਾਹ ਘਰਾਂ ਦੀ ਨੁਹਾਰ ਬਦਲਣ ਦਾ ਜ਼ਿੰਮਾ ਜਿਹੜਾ ਉਹਨਾਂ ਦੇ ਵੱਲੋਂ ਲਿਆ ਗਿਆ ਹੈ, ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਲਿਆ ਗਿਆ ਹੈ। ਤਾਂ ਪਹਿਲਾਂ ਵੀ ਜਿਹੜੇ ਮੰਤਰੀ ਹਰਜੋਤ ਸਿੰਘ ਬੈਂਸ ਨੇ ਉਹ ਕਾਫੀ ਐਕਟਿਵ ਨਜ਼ਰ ਆਏ ਨੇ, ਪਿੰਡਾਂ ਦੇ ਵਿੱਚ ਜਾ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਰਹੇ ਨੇ। ਤਾਂ ਉੱਥੇ ਹੀ ਹੁਣ ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ।